ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਫਿਰ ਤੋਂ ਰੂਬਰੂ ਹੋਏ ਹਾਂ ਤੁਹਾਡੇ ਨਾਲ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਿਨ ਦੀਆਂ ਵੱਡੀਆਂ ਖਬਰਾਂ ਦੇ ਬਾਰੇ ਤੇ ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮੌਸਮ ਦੀ। ਤਾਂ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਨੇ ਆਪਣਾ ਮਿਜਾਜ਼ ਬਦਲਿਆ। ਦੱਸ ਦਈਏ ਕਿ ਕੱਲ ਸਵੇਰ ਤੋਂ ਹੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ। ਕੁਝ ਇਲਾਕਿਆਂ ਦੇ ਵਿੱਚ ਤਾਂ ਗੜੇਮਾਰੀ ਵੀ ਹੋ ਰਹੀ ਹੈ ਤੇ ਉੱਥੇ ਮੌਸਮ ਵਿਭਾਗ ਨੇ ਕੁਝ ਕੁ ਖੇਤਰਾਂ ਦੇ ਵਿੱਚ ਯੈਲੋ ਅਲਰਟ ਤੇ ਕਈ ਇਲਾਕਿਆਂ ਦੇ ਵਿੱਚ ਔਰੇਂਜ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਸ ਬਾਰਿਸ਼ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ ਤੇ ਉੱਥੇ ਲੋਕ ਨੇ ਜਿਹੜੇ ਇੱਕ ਦੂਸਰੀ ਜਗ੍ਹਾ ਤੋਂ ਜਾਣ ਦੇ ਲਈ ਕਹਿ ਸਕਦੇ ਆ ਕਿ ਪ੍ਰਭਾਵਿਤ ਹੋਏ ਨੇ। ਤੇ ਉਸ ਦੇ ਨਾਲ ਹੀ ਅਹਿਮ ਜਾਣਕਾਰੀ ਜ਼ਰੂਰ ਦੇ ਦਿੰਦੇ ਆ ਕਿ ਤਾਪਮਾਨ ਦੇ ਵਿੱਚ ਜਿੱਥੇ ਗਿਰਾਵਟ ਦਰਜ ਕੀਤੀ ਗਈ ਹੈ, ਉੱਥੇ ਤੇਜ਼ ਹਵਾਵਾਂ ਚੱਲਦੀਆਂ ਨੇ ਤੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਦੱਸ ਦਈਏ ਕਿ ਹਿਮਾਲਯਨੀ ਖੇਤਰਾਂ ਦੇ ਵਿੱਚ ਜਿੱਥੇ ਬਰਫ਼ਬਾਰੀ ਹੋ ਰਹੀ ਹੈ, ਉੱਥੇ ਨੀਵੇਂ ਖੇਤਰ ਨੇ ਜਿਹੜੇ, ਉੱਥੇ ਕੱਲ ਤੋਂ ਹੀ ਬਾਰਿਸ਼ ਹੋ ਰਹੀ ਹੈ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ 1 ਮਾਰਚ ਤੱਕ ਹੈ ਜਿਹੜਾ ਇਸ ਤਰੀਕੇ ਦੇ ਨਾਲ ਮੌਸਮ ਰਹਿਣ ਵਾਲਾ, ਯਾਨੀ ਕਿ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਕੁਝ ਇਲਾਕਿਆਂ ਦੇ ਉੱਤੇ ਗੜੇਮਾਰੀ ਹੋ ਸਕਦੀ। ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਬਦਲਦੇ ਹੋਏ ਮੌਸਮ ਦੇ ਕਾਰਨ ਬਰਫ਼ਬਾਰੀ ਜਿਹੜੀ ਹੋਈ ਹੈ, ਉਸ ਦੇ ਕਾਰਨ ਬਦਰੀਨਾਥ ਧਾਮ ਦੇ ਨੇੜੇ ਗਲੇਸ਼ੀਅਰ ਟੁੱਟ ਜਾਂਦਾ ਤੇ ਗਲੇਸ਼ੀਅਰ ਹੈ ਜਿਹੜਾ ਇਸ ਤਰੀਕੇ ਦੇ ਨਾਲ ਟੁੱਟ ਜਾਂਦਾ ਹੈ ਕਿ 57 ਮਜ਼ਦੂਰ ਨੇ ਜਿਹੜੇ ਉਸ ਹੇਠਾਂ ਆ ਕੇ ਦੱਬ ਜਾਂਦੇ ਨੇ। ਜੀ ਹਾਂ, ਪਹਾੜ ਹੇਠਾਂ ਆ ਕੇ 57 ਮਜ਼ਦੂਰ ਦੱਬ ਜਾਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਇਲਾਵਾ 16 ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ। ਹਾਲਾਂਕਿ ਲੋਕ ਨੇ ਜਿਹੜੇ ਦਰਸ਼ਨ ਕਰਨ ਦੇ ਲਈ ਜਾਂਦੇ ਨੇ ਤਾਂ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ ਸੀ, ਪ੍ਰਸ਼ਾਸਨ ਦੇ ਵੱਲੋਂ ਵੀ ਅਲਰਟ ਕਰ ਦਿੱਤਾ ਗਿਆ ਸੀ, ਪਰ ਫਿਰ ਵੀ ਲੋਕੀ ਆਪਣੀਆਂ ਮਨੋਕਾਮਨਾ ਲਈ ਜਾਂਦੇ ਨੇ। ਪਰ ਉੱਥੇ ਉਹਨਾਂ ਨੂੰ ਨਹੀਂ ਪਤਾ ਸੀ ਕਿ ਕਿਸ ਤਰੀਕੇ ਦੇ ਨਾਲ ਇਸ ਪਹਾੜ ਹੈ ਜਿਹੜਾ ਦੁੱਖਾਂ ਦਾ ਪਹਾੜ ਉਹਨਾਂ ਦੇ ਉੱਤੇ ਟੁੱਟ ਪਏਗਾ। ਤਾਂ ਕਹਿ ਸਕਦੇ ਆ ਕਿ ਗਲੇਸ਼ੀਅਰ ਟੁੱਟ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਜ਼ਿਕਰ ਕਰਾਂਗੇ, ਪਰ ਇਸ ਵੇਲੇ ਤੁਹਾਨੂੰ ਅਹਿਮ ਜਾਣਕਾਰੀ ਦੇ ਦਿੰਦੇ ਆ ਕਿ 57 ਲੋਕ ਨੇ ਜਿਹੜੇ ਪਹਾੜ ਹੇਠਾਂ ਦੱਬ ਜਾਣ ਦੇ ਕਾਰਨ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ 16 ਲੋਕ ਨੇ ਜਿਨ੍ਹਾਂ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਬਾਹਰ ਕੱਢ ਲਿਆ ਜਾਂਦਾ। ਤੇ ਇਸ ਤੋਂ ਬਾਅਦ ਅਸੀਂ ਜ਼ਿਕਰ ਕਰ ਲੈਂਦੇ ਹਾਂ, ਵੱਡੀ ਤਬਾਹੀ ਹੁੰਦੀ ਹੈ, ਮੌਸਮ ਇੱਕ ਵਾਰ ਫਿਰ ਬਦਲ ਗਿਆ, ਹਿਮਾਲਯਨੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਨੀਵੇਂ ਇਲਾਕਿਆਂ ਦੇ ਵਿੱਚ ਬਾਰਿਸ਼ ਹੈ ਜਿਹੜੀ ਉਹ ਵੀ ਸ਼ੁਰੂ ਹੋ ਗਈ ਹੈ। ਤੇ ਇਸ ਦੇ ਨਾਲ ਜ਼ਿਕਰ ਜ਼ਰੂਰ ਕਰਾਂਗੇ ਬਦਰੀਨਾਥ ਧਾਮ, ਜਿੱਥੇ 2 ਦਿਨਾਂ ਤੋਂ ਬਰਫ਼ਬਾਰੀ ਹੋ ਰਹੀ ਸੀ। ਬਰਫ਼ਬਾਰੀ ਦੇ ਕਾਰਨ ਸ਼ੁੱਕਰਵਾਰ ਦੁਪਹਿਰ ਯਾਨੀ ਕਿ ਅੱਜ ਦੇ ਦਿਨ ਵੱਡੀ ਤਬਾਹੀ ਹੋਈ ਹੈ ਤੇ ਭਾਰੀ ਤਬਾਹੀ ਤੋਂ ਬਾਅਦ ਗਲੇਸ਼ੀਅਰ ਟੁੱਟ ਗਿਆ, ਜਿਸ ਦੇ ਕਾਰਨ 57 ਮਜ਼ਦੂਰ ਨੇ ਜਿਹੜਾ ਪਹਾੜੀ ਬਰਫ਼ ਦੇ ਹੇਠ ਆਉਣ ਕਾਰਨ ਹੇਠਾਂ ਦਬ ਜਾਂਦੇ ਨੇ। ਤਾਂ ਜਿਵੇਂ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਤਾਂ ਆਫਤ ਪ੍ਰਬੰਧਨ ਦੇ ਸਕੱਤਰ ਵਿਨੋਦ ਸੁਮਨ ਨੇ ਦੱਸਿਆ ਕਿ ਚਮੋਲੀ ਬਦਰੀਨਾਥ ਧਾਮ ਦੇ ਮਾਨਾ ਪਿੰਡ ਨੇੜੇ ਗਲੇਸ਼ੀਅਰ ਦੇ ਹੇਠਾਂ 57 ਮਜ਼ਦੂਰ ਦੱਬ ਗਏ ਨੇ। ਹਾਲਾਂਕਿ 16 ਨੂੰ ਬਚਾ ਲਿਆ ਗਿਆ, ਬਾਕੀ 41 ਮਜ਼ਦੂਰਾਂ ਦੀ ਜਿਹੜੀ ਭਾਲ ਹੈ ਹਜੇ ਤੱਕ ਜਾਰੀ ਹੈ। ਤੇ ਇਸ ਦੇ ਨਾਲ ਹੀ ਚਮੋਲੀ ਦੇ ਜ਼ਿਲ੍ਹਾ ਮੈਜਿਸਟ੍ਰੇਟ ਸੰਦੀਪ ਤਿਵਾੜੀ ਨੇ ਕਿਹਾ, ਸੰਚਾਰ ਪ੍ਰਣਾਲੀ ਉੱਚੀ ਥਾਂ ਤੇ ਹੋਣ ਕਾਰਨ ਸਹੀ ਜਾਣਕਾਰੀ ਨਹੀਂ ਮਿਲ ਰਹੀ ਹੈ। ਤਾਂ ਮੌਸਮ ਵਿਭਾਗ ਨੇ ਵੀ ਦੱਸ ਦਿੱਤਾ ਕਿ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਸੀ। ਚਮੋਲੀ ਦੇ ਉੱਪਰਲੇ ਇਲਾਕਿਆਂ ਦੇ ਵਿੱਚ ਕਈ ਦਿਨਾਂ ਤੋਂ ਬਰਫ਼ਬਾਰੀ ਹੋ ਰਹੀ ਸੀ। ਮੌਸਮ ਵਿਭਾਗ ਨੇ ਪਹਿਲਾਂ ਹੀ ਔਰੇਂਜ ਅਲਰਟ ਜਾਰੀ ਕੀਤਾ ਤੇ ਇਸ ਦੇ ਨਾਲ ਹੀ 3200 ਮੀਟਰ ਤੇ ਉੱਪਰ ਦੇ ਖੇਤਰ ਦੇ ਵਿੱਚ ਬਰਫ਼ਬਾਰੀ ਹੋਣ ਦੀ ਜਿਹੜੀ ਸੰਭਾਵਨਾ ਉਹ ਵੀ ਜਤਾਈ ਜਾ ਰਹੀ ਸੀ। ਤਾਂ ਦੱਸਦੇ ਕਿ ਬਰਫ਼ ਖਿਸਕਣ ਦਾ ਜਿਹੜਾ ਖਦਸ਼ਾ ਵੀ ਪ੍ਰਗਟਾਇਆ ਜਾ ਰਿਹਾ ਸੀ। ਤਾਂ ਹੁਣ ਬਦਰੀਨਾਥ ਮੰਦਿਰ ਤੋਂ 3 ਕਿਲੋਮੀਟਰ ਦੂਰ ਮਾਨਾ ਕਸਤੌਲੀ ਨੂੰ ਜੋੜਨ ਵਾਲੇ ਜਿਹੜੇ ਰਾਸ਼ਟਰੀ ਰਾਜਮਾਰਗ ਦੇ ਕੋਲ ਬਰਫ਼ ਦਾ ਤੂਫਾਨ ਆ ਗਿਆ ਤੇ ਇਸ ਦੇ ਵਿੱਚ 57 ਮਜ਼ਦੂਰ ਦੇ ਫਸੇ ਹੋਣ ਦੀ ਖਬਰ ਹੈ, ਜਿਨ੍ਹਾਂ ਦੇ ਵਿੱਚੋਂ 16 ਨੂੰ ਤਾਂ ਬਚਾ ਲਿਆ ਗਿਆ। ਤੇ ਉੱਤਰਾਖੰਡ ਦਾ ਮਾਨਾ ਪਿੰਡ ਭਾਰਤ ਤੇ ਚੀਨ ਦੀ ਸਰਹੱਦ ਉੱਤੇ ਇਹ ਫੌਜ ਦਾ ਬੇਸ ਕੈਂਪ ਹੈ। ਇਸ ਲਈ ਫੌਜ ਸਭ ਤੋਂ ਪਹਿਲਾਂ ਬਚਾਅ ਕੰਮਕਾਰ ਦੇ ਵਿੱਚ ਲੱਗੀ ਹੋਈ ਹੈ। ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਭੇਜੀਆਂ ਗਈਆਂ ਨੇ। ਬੀਆਰਓ ਦੀਆਂ ਟੀਮਾਂ ਵੀ ਬਚਾਅ ਕਾਰਜ ਦੇ ਵਿੱਚ ਇਸ ਵੇਲੇ ਜੁਟੀਆਂ ਹੋਈਆਂ ਨੇ। ਤਾਂ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਜਿਹੜੇ ਲੋਕ ਸ਼ਰਾਬ ਪੀਣ ਦੇ ਸ਼ੌਕੀਨ ਨੇ ਤਾਂ ਉਹਨਾਂ ਲਈ ਬੇਹੱਦ ਖਬਰ ਬੁਰੀ ਰਹਿਣ ਵਾਲੀ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਕੈਬਨਿਟ ਮੀਟਿੰਗ ਹੋਈ ਸੀ ਤੇ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਮੰਤਰੀ ਮੰਡਲ ਵਿੱਤੀ ਪ੍ਰਣਾਲੀ 2025-26 ਦੇ ਅਧੀਨ ਫੈਸਲਾ ਲਿਆ ਗਿਆ ਕਿ ਕਿਤੇ ਨਾ ਕਿਤੇ ਸ਼ਰਾਬ ਹੈ ਜਿਹੜੀ ਉਹ ਮਹਿੰਗੀ ਹੋਣ ਵਾਲੀ ਹੈ। ਦੱਸਦੇ ਕਿ ਭਾਰਤ ਦੇ ਵਿੱਚ ਬਣੀਆਂ ਅੰਗਰੇਜ਼ੀ ਸ਼ਰਾਬ ਦੀਆਂ ਕੀਮਤਾਂ ਨੇ ਜਿਹੜੀਆਂ 10 ਤੋਂ 20 ਰੁਪਏ ਤੱਕ ਵੱਧ ਸਕਦੀਆਂ ਨੇ ਤੇ ਉੱਥੇ ਦਰਾਮਦ ਸ਼ਰਾਬ ਦੀ ਜੇ ਗੱਲ ਕੀਤੀ ਜਾਵੇ ਤਾਂ 30 ਤੋਂ 40 ਰੁਪਏ ਤੱਕ ਦੀ ਕੀਮਤ ਵੱਧ ਸਕਦੀ ਹੈ। ਤਾਂ ਬਿਲਕੁਲ ਤੁਹਾਨੂੰ ਵਿਸਥਾਰਪੂਰਵਕ ਦੇ ਨਾਲ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ। ਪੰਜਾਬ ਮੰਤਰੀ ਮੰਡਲ ਨੇ ਵਿੱਤੀ ਸਾਲ 2025-26 ਲਈ ਅਬਕਾਰੀ ਨੀਤੀ ਤੇ ਮੋਹਰ ਲਗਾ ਦਿੱਤੀ। ਇਸ ਤਹਿਤ ਸੂਬੇ ਦੇ ਅਗਲੀ ਵਿੱਤੀ ਸਾਲ 'ਚ ਭਾਰਤ 'ਚ ਬਣੀ ਵਿਦੇਸ਼ੀ ਸ਼ਰਾਬ ਤੇ ਦਰਾਮਦ ਵਿਦੇਸ਼ੀ ਸ਼ਰਾਬ ਕਹਿ ਸਕਦੇ ਹਾਂ ਮਹਿੰਗੀ ਹੋ ਜਾਏਗੀ। ਨਵੀਂ ਨੀਤੀ ਮੁਤਾਬਕ ਭਾਰਤ 'ਚ ਬਣੀ ਅੰਗਰੇਜ਼ੀ ਸ਼ਰਾਬ ਦੀ ਹਰ ਬੋਤਲ ਦੀ ਜਿਹੜੀ ਕੀਮਤ ਹੈ 10 ਤੋਂ 20 ਰੁਪਏ ਤੇ ਦਰਾਮਦ ਸ਼ਰਾਬ ਦੀ ਬੋਤਲ ਦਾ 30 ਤੋਂ 40 ਰੁਪਏ ਤੱਕ 'ਚ ਵਾਧਾ ਕੀਤਾ ਗਿਆ। ਤਾਂ ਦੱਸ ਦਈਏ ਕਿ ਉੱਥੇ ਹੀ ਜੇ ਗੱਲ ਕੀਤੀ ਜਾਵੇ ਦੇਸੀ ਸ਼ਰਾਬ ਤੇ ਬੀਅਰ ਦੀ ਕੀਮਤ ਵਿੱਚ ਉਸ ਤੇ ਕੋਈ ਵਾਧਾ ਨਹੀਂ ਕੀਤਾ ਗਿਆ। ਤਾਂ ਸ਼ਰਾਬ ਦੇ ਠੇਕੇ ਰਾਹੀਂ ਨਹੀਂ ਬਲਕਿ ਈ ਟੈਂਡਰਿੰਗ ਜ਼ਰੀਏ ਅਲਾਟ ਕੀਤੇ ਜਾਣਗੇ। ਗਰੁੱਪਾਂ ਦੀ ਗਿਣਤੀ 236 ਤੋਂ ਘਟਾ ਕੇ 207 ਕਰ ਦਿੱਤੀ ਗਈ। ਇਸ 'ਚ ਛੋਟੇ ਗਰੁੱਪ ਨੇ ਜਿਹੜੇ ਖਤਮ ਕਰ ਦਿੱਤੇ ਗਏ ਨੇ। ਤੇ ਇਹ ਤੁਹਾਨੂੰ ਜ਼ਰੂਰ ਜਾਣਕਾਰੀ ਦੇ ਦਿੰਦੇ ਹਾਂ ਕਿ ਵੀਰਵਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਰਹਾਇਸ਼ 'ਚ ਹੋਈ ਪੰਜਾਬ ਮੰਤਰੀ ਮੰਡਲ ਦੀ ਬੈਠਕ 'ਚ ਆਬਕਾਰੀ ਨੀਤੀ 2025-26 ਤੇ ਚਰਚਾ ਮਗਰੋਂ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਜੇ ਗੱਲ ਕੀਤੀ ਜਾਵੇ ਵਿੱਤੀ ਅਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਦੱਸਿਆ ਕਿ ਮੌਜੂਦਾ ਵਿੱਤੀ ਸਾਲ ਦੇ ਵਿੱਚ ਸਰਕਾਰ ਨੇ ਆਬਕਾਰੀ ਤੋਂ 10,125 ਕਰੋੜ ਰੁਪਏ ਦੀ ਆਮਦਨ ਦਾ ਟੀਚਾ ਰੱਖਿਆ ਸੀ ਤੇ ਇਸ ਤੋਂ 10,200 ਕਰੋੜ ਰੁਪਏ ਦਾ ਮਾਲੀਆ ਇਕੱਠਾ ਕਰ ਲਿਆ ਗਿਆ। ਤੇ ਹੁਣ ਵਿੱਤੀ ਸਾਲ 2025-26 ਦੌਰਾਨ ਆਬਕਾਰੀ 1120 ਕਰੋੜ ਰੁਪਏ ਦੀ ਆਮਦਨ ਹੋਣ ਦੀ ਉਮੀਦ ਹੈ। ਹਾਲਾਂਕਿ ਚੀਮਾ ਨੇ ਦੱਸਿਆ ਪਿਛਲੇ ਸਾਲ ਡਰਾਅ ਰਾਹੀਂ ਠੇਕੇ ਅਲਾਟ ਕੀਤੇ ਗਏ ਸੀ, ਜਦਕਿ ਨਵੀਂ ਨੀਤੀ ਤਹਿਤ ਠੇਕੇ ਕਹਿ ਸਕਦੇ ਆ ਕਿ ਈ ਟੈਂਡਰਿੰਗ ਜ਼ਰੀਏ ਅਲਾਟ ਕੀਤੇ ਜਾਣਗੇ। ਤੇ ਇਸ ਲਈ 2007 ਸਮੂਹ ਬਣਾਏ ਗਏ ਨੇ, ਜਦਕਿ ਇਸ ਤੋਂ ਪਹਿਲਾਂ ਗਰੁੱਪਾਂ ਦੀ ਗਿਣਤੀ 236 ਸੀ। ਹਰੇਕ ਸਮੂਹ ਦਾ ਆਕਾਰ 40 ਕਰੋੜ ਰੁਪਏ ਰੱਖਿਆ ਗਿਆ। ਈ ਟ੍ਰੇਡਿੰਗ ਨੂੰ ਲੈ ਕੇ ਛੋਟੇ ਠੇਕੇਦਾਰਾਂ 'ਚ ਪਾਈ ਜਾ ਰਹੀ ਹੈ। ਦੱਸ ਦਈਏ ਕਿ ਹਰਪਾਲ ਸਿੰਘ ਚੀਮਾ ਨੇ ਵੀ ਦੱਸਿਆ ਕਿ ਨਵੀਂ ਆਬਕਾਰੀ ਨੀਤੀ ਤਹਿਤ ਫਾਰਮ ਹਾਊਸ 'ਚ ਸ਼ਰਾਬ ਰੱਖਣ ਦੇ ਲਾਇਸੈਂਸ 'ਚ ਸ਼ਰਾਬ ਦੀ ਮਿਕਦਾਰ ਵਧਾ ਦਿੱਤੀ ਹੈ। ਉਹਨਾਂ ਕਿਹਾ ਕਿ ਹੁਣ ਲਾਇਸੈਂਸ ਤੇ 12 ਬੋਤਲਾਂ ਦੀ ਥਾਂ 36 ਬੋਤਲਾਂ ਸ਼ਰਾਬ ਰੱਖੀ ਜਾ ਸਕਦੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਸਿਰਫ 25,000 ਰੁਪਏ 'ਚ ਮਿਲੇਗਾ ਬੀਅਰ ਦਾ ਠੇਕਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਦੱਸਿਆ ਗਿਆ ਕਿ ਬੀਅਰ ਦੇ ਵਧ ਰਹੇ ਰੁਝਾਨ ਨੂੰ ਦੇਖਦੇ ਨਵੀਂ ਆਬਕਾਰੀ ਨੀਤੀ ਦੇ ਵਿੱਚ ਬੀਅਰ ਦੀ ਦੁਕਾਨ ਖੋਲ੍ਹਣ ਲਈ ਫੀਸ ਘਟਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਦੁਕਾਨਾਂ ਦੀ ਗਿਣਤੀ ਵਧਾਈ ਜਾਵੇਗੀ। ਉਹਨਾਂ ਦੱਸਿਆ ਕਿ ਪਹਿਲਾਂ ਬੀਅਰ ਦੀ ਦੁਕਾਨ ਖੋਲ੍ਹਣ ਲਈ ਫੀਸ 2 ਲੱਖ ਰੁਪਏ ਸੀ, ਜਦਕਿ ਹੁਣ ਇਹ ਫੀਸ 25,000 ਰੁਪਏ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਇਸ ਦੀ ਸ਼ੁਰੂਆਤ ਹੈ ਜਿਹੜੀ 35 ਦੁਕਾਨਾਂ ਦੇ ਨਾਲ ਕੀਤੀ ਗਈ ਸੀ, ਪਰ ਹੁਣ ਇਹਨਾਂ ਦੀ ਗਿਣਤੀ ਹੈ ਜਿਹੜੀ ਵਧਾ ਕੇ ਜ਼ਰੂਰ ਵਧਾਈ ਜਾਵੇਗੀ ਤੇ ਉਸ ਦੇ ਬਾਰੇ ਅਹਿਮ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇ ਗੱਲ ਕੀਤੀ ਜਾਵੇ ਬਦਲਦੇ ਮੌਸਮ ਦੀ, ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਮੌਸਮ ਨੇ ਮਿਜਾਜ਼ ਬਦਲਿਆ, ਤੇ ਉਸ ਦੇ ਤਹਿਤ ਤਸਵੀਰਾਂ ਨੇ ਜਿਹੜੀਆਂ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਤੋਂ ਸਾਹਮਣੇ ਆਏ, ਜਿੱਥੇ ਸਾਉਣ ਦਾ ਮਹੀਨਾ ਆਉਣ ਤੋਂ ਪਹਿਲਾਂ ਹੀ ਪਾਣੀ ਦਾ ਪੱਧਰ ਇਸ ਹੱਦ ਤੱਕ ਵੱਧ ਗਿਆ ਹੈ ਕਿ ਮਤੌੜਾ ਪੱਤਨ ਟੁੱਟਣ ਦੀ ਕਗਾਰ ਤੇ ਹੈ, ਯਾਨੀ ਕਿ ਪੁਲ ਦਾ ਇੱਕ ਹਿੱਸਾ ਜਿਹੜਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਿਆ। ਇਸ ਦੇ ਨਾਲ ਹੀ ਸ਼ਹਿਰ ਦੇ ਨਾਲੋਂ ਪਿੰਡ ਦੇ 7 ਪਿੰਡਾਂ ਦਾ ਜਿਹੜਾ ਕਹਿ ਸਕਦੇ ਆ ਸੰਪਰਕ ਟੁੱਟ ਚੁੱਕਿਆ। ਹਾਲਾਂਕਿ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਲੋਕ ਨੇ ਜਿਹੜੇ ਸਾਈਕਲ ਦਾ ਇਸਤੇਮਾਲ ਕਰਦੇ ਨੇ ਪੁਲ ਨੂੰ ਕ੍ਰਾਸ ਕਰਨ ਦੇ ਲਈ, ਪਰ ਫਿਰ ਵੀ ਲੋਕ ਨੇ ਜਿਹੜੇ ਡਰਦੇ ਹੋਏ ਇੱਕ ਪਾਸੇ ਖੜੇ ਨੇ। ਤੇ ਉਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਵਿਆਹ ਸਮਾਗਮ ਰੱਖੇ ਹੋਏ ਸੀ, ਜਿਸ ਦੇ ਚੱਲਦਿਆਂ ਮਹਿਮਾਨ ਨੇ ਜਿਹੜੇ ਇੱਕ ਪਿੰਡ ਤੋਂ ਦੂਸਰੇ ਪਿੰਡ ਨਹੀਂ ਪਹੁੰਚ ਸਕਦੇ ਤੇ ਉਹਨਾਂ ਦਾ ਵਿਆਹ ਸਮਾਗਮ ਹੈ ਕਿਸ ਤਰੀਕੇ ਦੇ ਨਾਲ ਰੱਦ ਹੋ ਸਕਦਾ। ਤਾਂ ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਵਧਿਆ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਜ਼ਰੂਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਵਧਿਆ। ਹਾਲਾਂਕਿ ਮੌਸਮ ਹੈ ਜਿਹੜਾ ਹਜੇ ਉਸ ਤੇ ਮਿਜਾਜ਼ ਬਦਲਿਆ, ਸਾਉਣ ਦਾ ਮਹੀਨਾ ਹਜੇ ਨਹੀਂ ਆਇਆ, ਪਰ ਫਿਰ ਵੀ ਇਸ ਤਰੀਕੇ ਦੇ ਨਾਲ ਪਾਣੀ ਵਰਦਾ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਮਕੌੜਾ ਪੱਤਣ ਤੇ ਅਚਾਨਕ ਪਾਣੀ ਦਾ ਪੱਧਰ ਵਧਿਆ, ਪਰਲੇ ਪਾਸੇ ਜਿਹੜੇ ਪਿੰਡ ਨੇ ਉਹਨਾਂ ਦਾ ਆਪਸ ਦੇ ਵਿੱਚ ਲਿੰਕ ਟੁੱਟ ਗਿਆ, ਸ਼ਹਿਰ ਦੇ ਨਾਲੋਂ ਲਿੰਕ ਟੁੱਟ ਗਿਆ। ਤਾਂ ਪੁਲ ਦੇ ਕਿਨਾਰੇ ਆ ਜਿਹੜੇ ਟੁੱਟਣ ਦੇ ਕਾਰਨ ਲੋਕਾਂ ਦਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣਾ ਮੁਸ਼ਕਿਲ ਹੋ ਗਿਆ। ਤਾਂ ਦੱਸ ਦਈਏ ਕਿ ਸਵੇਰੇ 4 ਵਜੇ ਪਾਣੀ ਦਾ ਪੱਧਰ ਅਚਾਨਕ ਤੇਜ਼ੀ ਦੇ ਨਾਲ ਵੱਧ ਜਾਂਦਾ ਤੇ ਅਗਲੇ ਪੁਲ ਦਾ ਕੁਝ ਹਿੱਸਾ ਪਾਣੀ ਦੀ ਲਪੇਟ ਦੇ ਵਿੱਚ ਆਉਣ ਕਾਰਨ ਰੁੜ ਜਾਂਦਾ। ਤਾਂ ਪਾਣੀ ਦੀ ਲਪੇਟ ਦੇ ਵਿੱਚ ਆਉਣ ਕਾਰਨ ਦੱਸ ਦਈਏ ਕਿ ਕਿਸ਼ਤੀ ਵੀ ਬਿਲਕੁਲ ਬੰਦ ਹੈ, ਜਿਸ ਦੇ ਕਾਰਨ ਦੂਜੇ ਪਾਸੇ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਇੱਕ ਪਾਸੇ ਆਉਣਾ ਔਖਾ ਹੋ ਗਿਆ। ਲੋਕ ਨੇ ਜਿਹੜੇ ਸਕੂਟਰ, ਮੋਟਰਸਾਈਕਲ, ਸਾਈਕਲ ਸਮੇਤ ਲੋਹੇ ਦੇ ਗਾਡਰ ਤੋਂ ਲੰਘ ਕੇ ਪੁਲ ਨੂੰ ਪਾਰ ਕਰਦੇ ਹੋਏ ਨਜ਼ਰ ਆਣ, ਜਦਕਿ ਕੁਝ ਲੋਕ ਆਪਣੇ ਘਰਾਂ ਨੂੰ ਜਾਣ ਲਈ ਇੱਕ ਪਾਰ ਹੀ ਫਸੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਇਨਸਾਨੀਅਤ ਰਿਸ਼ਤੇ ਦੀ, ਤਾਂ ਇਨਸਾਨੀਅਤ ਰਿਸ਼ਤੇ ਨੇ ਜਿਹੜੇ ਖੂਨੀ ਰਿਸ਼ਤੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਪਤੀ ਪਤਨੀ ਦਾ ਰਿਸ਼ਤਾ ਜਿਹੜਾ ਅਨਮੋਲ ਰਿਸ਼ਤਾ ਮੰਨਿਆ ਜਾਂਦਾ। ਤਾਂ ਉੱਥੇ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵੀਡੀਓ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਦਰਅਸਲ ਇੱਕ ਸ਼ਖਸ ਲਾਈਵ ਹੋ ਕੇ ਆਪਣੀ ਮੌਤ ਦਾ ਕਾਰਨ ਦੱਸਦਾ ਹੈ ਤੇ ਆਪਣੇ ਕਹਿ ਸਕਦੇ ਹਾਂ ਕਿ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕਰ ਦਿੱਤੀ ਜਾਂਦੀ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਵੀ ਜ਼ਰੂਰ ਦੱਸ ਦਿੰਦੇ ਹਾਂ। ਦਰਅਸਲ ਇੱਕ ਸ਼ਖਸ ਹੈ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਾਈਵ ਹੁੰਦਾ ਤੇ ਆ ਕੇ ਦੱਸਦਾ ਹੈ ਕਿ ਉਸਦੀ ਪਤਨੀ ਦਾ ਕਿਸੇ ਗੈਰ ਮਰਦ ਦੇ ਨਾਲ ਨਜਾਇਜ਼ ਸੰਬੰਧ ਹੈ ਤੇ ਉਸ ਦੇ ਨਾਲ ਉਹ ਵਿਆਹ ਕਰਵਾਉਣਾ ਚਾਹੁੰਦੀ ਹੈ, ਜਿਸ ਦੇ ਕਾਰਨ ਦੁਖੀ ਹੋ ਕੇ ਪਤੀ ਸੁਸਾਈਡ ਕਰ ਲੈਂਦਾ ਹੈ। ਤਾਂ ਪੂਰੀ ਵੀਡੀਓ ਉਸਨੇ ਸੋਸ਼ਲ ਮੀਡੀਆ ਤੇ ਜ਼ਰੂਰ ਸਾਂਝੀ ਕੀਤੀ ਹੈ, ਪਰ ਇਹ ਵੀਡੀਓ ਹੀ ਸਾਰਾ ਸੱਚ ਬਿਆਨ ਨਹੀਂ ਕਰਦੀ। ਦਰਅਸਲ ਉਸਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀਆਂ ਔਰਤਾਂ ਨੇ ਲਗਾਤਾਰ ਮਰਦਾਂ ਦਾ ਸ਼ੋਸ਼ਣ ਕਰਦੀਆਂ ਨਜ਼ਰ ਆ ਰਹੀਆਂ ਨੇ, ਤਾਂ ਜੀ ਹਾਂ, ਮਾਨਸਿਕ ਤੌਰ ਤੇ ਮਰਦਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਮਾਨਸਿਕ ਸ਼ੋਸ਼ਣ ਕੀਤਾ ਜਾਂਦਾ, ਤਾਂ ਉਸਦੇ ਵੱਲੋਂ ਕਹਿ ਸਕਦੇ ਹਾਂ ਕਿ ਅਪੀਲ ਕੀਤੀ ਜਾਂਦੀ ਹੈ, ਮਿੰਨਤਾਂ ਕੀਤੀਆਂ ਜਾਂਦੀਆਂ ਨੇ ਕਿ ਜਿਹੜੀਆਂ ਔਰਤਾਂ ਨੇ ਪਲੀਜ਼ ਮਰਦਾਂ ਨਾਲ ਇੱਦਾਂ ਨਾ ਕਰੋ। ਪਰ ਉਸ ਤੋਂ ਬਾਅਦ ਤੁਹਾਨੂੰ ਪੂਰਾ ਮਾਮਲਾ ਜ਼ਰੂਰ ਦੱਸ ਦਿੰਦੇ ਹਾਂ ਕਿ ਉਸਦੀ ਪਤਨੀ ਹੈ ਜਿਹੜੀ ਲਾਈਵ ਹੋ ਕੇ ਉਸਦੇ ਵੱਲੋਂ ਬਿਆਨ ਸਾਂਝਾ ਕੀਤਾ ਜਾਂਦਾ ਹੈ ਕਿ ਉਸਦਾ ਜੋ ਵੀ ਰਿਸ਼ਤਾ ਸੀ ਵਿਆਹ ਤੋਂ ਪਹਿਲਾਂ ਸੀ, ਵਿਆਹ ਤੋਂ ਬਾਅਦ ਉਸਦਾ ਕਿਸੇ ਕੋਈ ਮਰਦ ਦੇ ਨਾਲ ਗੈਰ ਸੰਬੰਧ ਨਹੀਂ ਸੀ, ਪਰ ਫਿਰ ਵੀ ਉਸਦਾ ਪਤੀ ਇੱਕ ਨਹੀਂ ਸੁਣਦਾ, ਸਗੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਤੇ ਉਸ ਤੋਂ ਬਾਅਦ ਜ਼ਿਕਰ ਕਰ ਲੈਂਦੇ ਹਾਂ ਅਸੀਂ AI technology. AI technology ਇੱਕ ਅਜਿਹੀ ਟੈਕਨੋਲੋਜੀ ਹੈ ਜੋ ਕਿ ਬਹੁਤ ਐਡਵਾਂਸ ਮੰਨੀ ਜਾਂਦੀ ਹੈ। ਖਾਸ ਤੌਰ ਤੇ ਇਹ ਟੈਕਨੋਲੋਜੀ ਦੇ ਨਾਲ ਜਿਹੜੇ ਵਿਦਿਆਰਥੀ ਨੇ ਪੜ੍ਹਨ ਦੇ ਵਿੱਚ ਵੀ ਉਹਨਾਂ ਨੂੰ ਆਸਾਨੀ ਹੋਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਰੇ ਅਧਿਆਪਕ ਹੁਣ AI ਅਤੇ ਮਸ਼ੀਨ ਲਰਨਿੰਗ ਦੇ ਨਾਲ ਲੈਸ ਜ਼ਰੂਰ ਹੋਣਗੇ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਹਾਈ ਕੋਰਟ ਦੇ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਸਾਰੇ ਅਧਿਆਪਕ, ਖਾਸ ਤੌਰ ਤੇ ਜਿਹੜੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਚਾਹੁੰਦੇ ਹੋਣ ਔਰ ਖਾਸ ਕਰਕੇ ਜਿਹੜੇ ਵੱਡੀਆਂ ਯੂਨੀਵਰਸਿਟੀਆਂ ਨੇ, ਕਾਲਜ ਨੇ, ਪੋਲੀਟੈਕਨਿਕ ਦੀ ਗੱਲ ਕੀਤੀ ਜਾਵੇ ਜਾਂ ਫਿਰ ਇੰਜੀਨੀਅਰਿੰਗ ਦੀ ਗੱਲ ਕੀਤੀ ਜਾਂ ਫਿਰ ITI, ਇਸ ਦੇ ਨਾਲ ਹੀ ਸਾਰੇ ਵਿਦਿਆਰਥੀ ਨੇ ਜਿਹੜੇ ਹੁਣ AI ਮਾਧਿਅਮ ਦੇ ਰਾਹੀਂ ਸਟੱਡੀ ਕਰ ਸਕਣਗੇ, ਤਾਂ ਕਿ ਸੌਖੇ ਢੰਗ ਦੇ ਨਾਲ, ਸੌਖੇ ਵਰਤਾਰੇ ਦੇ ਨਾਲ ਉਹ ਸਾਰੇ ਪ੍ਰੋਜੈਕਟਸ ਨੂੰ ਈਜ਼ੀਲੀ ਸਮਝ ਸਕਣ। ਤਾਂ ਦੱਸ ਦਈਏ ਕਿ ਡਿਪਲੋਮਾ ਤੇ ਡਿਗਰੀ ਪ੍ਰੋਗਰਾਮ ਕਰਵਾਉਣ ਵਾਲੇ ਮੁਲਕ ਦੀਆਂ ਸਾਰੀਆਂ ਤਕਨੀਕੀ ਸੰਸਥਾਵਾਂ ਦੀ ਗੁਣਵੱਤਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਿਹਤਰ ਹੋ ਜਾਏਗੀ। ਇਸ ਦੀ ਸ਼ੁਰੂਆਤ ਸੰਸਥਾਵਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ ਅਪਗ੍ਰੇਡ ਕਰਕੇ ਹੋਏਗੀ। ਇਸ ਦੇ ਤਹਿਤ ਉਹਨਾਂ ਨੂੰ AI machine learning ਜਿਹੀ ਨਵੀਨਤਮ ਟੈਕਨੋਲੋਜੀ ਦੇ ਨਾਲ ਲੈਸ ਕੀਤਾ ਜਾਏਗਾ, ਤਾਂ ਜੋ ਵਿਦਿਆਰਥੀਆਂ ਨੂੰ AI ਤੇ ਹੋਰ ਤਕਨੀਕਾਂ ਬਾਰੇ ਜ਼ਰੂਰ ਪੜ੍ਹਾ ਸਕਣ ਅਤੇ ਬੱਚਿਆਂ ਦਾ ਫੋਕਸ ਹੈ ਜਿਹੜਾ ਆਪਣੀ ਪੜ੍ਹਾਈ ਤੇ ਖਾਸ ਤੌਰ ਬਣਿਆ ਰਹੇ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਫੋਕਸ ਪੋਲੀਟੈਕਨਿਕ ਕਾਲਜ ਅਤੇ ਪੇਂਡੂ ਖੇਤਰਾਂ ਵਿੱਚ ਸਥਾਪਿਤ ਤਕਨੀਕੀ ਸੰਸਥਾਵਾਂ ਤੇ ਕੀਤਾ ਗਿਆ, ਜਿੱਥੇ ਹਾਲੇ ਵੀ ਜ਼ਿਆਦਾਤਰ ਮਾਸਟਰ ਤੇ PhD ਵਰਗੇ ਪ੍ਰੋਗਰਾਮਾਂ ਨਾਲ AI machine learning ਜਿਹੀਆਂ ਤਕਨੀਕਾਂ ਨਹੀਂ ਪੁੱਜੀਆਂ ਨੇ। ਤਾਂ ਦੱਸ ਦਈਏ ਕਿ ਤਕਨੀਕੀ ਸੰਸਥਾਵਾਂ ਦੀ ਗੁਣਵੱਤਾ ਵਿੱਚ ਸੁਧਾਰ ਨਾਲ ਜੁੜੇ ਪ੍ਰੋਗਰਾਮ ਦੀ ਸ਼ੁਰੂਆਤ ਆਖਿਰ ਭਾਰਤੀ ਤਕਨੀਕੀ ਸਿੱਖਿਆ ਪ੍ਰੀਸ਼ਦ ਨੇ ਕੀਤੀ ਹੈ, ਜਿਸ ਦੇ ਤਹਿਤ ਇਹਨਾਂ ਸਿੱਖਿਆਵਾਂ ਦੇ ਵਿੱਚ ਪੜ੍ਹਾ ਰਹੇ ਅਧਿਆਪਕਾਂ ਦੀ ਸਮਰੱਥਾ ਨਿਰਖਣ ਲਈ ਖਾਸ ਮਾਸਟਰ ਤੇ PhD ਕੋਰਸਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ AICTE ਦੇ ਸਕੱਤਰ ਰਾਜੀਵ ਕੁਮਾਰ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਕਨੀਕੀ ਸੰਸਥਾਵਾਂ ਦੇ ਮੁਖੀਆਂ ਨੂੰ ਲਿਖੇ ਪੱਤਰ ਦੇ ਵਿੱਚ ਸਾਰੀਆਂ ਬ੍ਰਾਂਚਾਂ ਦੇ ਨਾਲ ਜੁੜੇ ਅਧਿਆਪਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਉਤਸ਼ਾਹਿਤ ਹੈ ਜਿਹੜਾ ਜ਼ਰੂਰ ਕੀਤਾ ਜਾਣਾ। ਤਾਂ ਬਿਲਕੁਲ AI ਦੀ ਤਕਨੀਕ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਵਰਤੀ ਜਾਂਦੀ ਹੈ ਤੇ ਅਧਿਆਪਕ ਇਸ ਸੰਬੰਧੀ ਜ਼ਰੂਰ ਜਾਣੂ ਹੋਣਗੇ ਔਰ ਉਸ ਦੇ ਨਾਲ ਹੀ ਵਿਦਿਆਰਥੀਆਂ ਨੂੰ ਵੀ ਬੜੇ ਚੰਗੇ ਢੰਗ ਦੇ ਨਾਲ ਪੜ੍ਹਾ ਸਕਦੇ ਨੇ, ਤਾਂ ਕਿ ਬੱਚਿਆਂ ਦਾ ਫੋਕਸ ਹੈ ਜਿਹੜਾ ਪੜ੍ਹਾਈ ਤੇ ਰਹੇ, ਤਾਂ ਕਿ ਬੱਚਿਆਂ ਦੀ ਦਿਲਚਸਪੀ ਹੈ ਜਿਹੜੀ ਇਸ ਤਰੀਕੇ ਦੇ ਨਾਲ ਬਣੀ ਰਹੇ ਕਿ ਆਪਣੀ ਪੜ੍ਹਾਈ ਦੇ ਨਾਲ ਜੁੜੇ ਰਹਿਣ ਤੇ ਵੱਡੇ ਮੁਕਾਮ ਨੇ ਜਿਹੜੇ ਉਹਨਾਂ ਦੇ ਵੱਲੋਂ ਹਾਸਲ ਕੀਤੇ ਜਾਣ। ਸੋ ਖਬਰਾਂ ਤੋਂ ਖਬਰ ਪ੍ਰੋਗਰਾਮ ਦੇ ਵਿੱਚ ਅੱਜ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।